ਸਿੰਘ ਜੀ, ਸਨ ਆਫ ਪ੍ਰੀਤਮ ਸਿੰਘ, ਪਿੰਡ ਠੀਕਰੀਵਾਲ।
ਠੀਕ ਹੈ ਜੀ, ਥੋੜ੍ਹਾ ਜਿਹਾ ਉੱਚੀ ਆਵਾਜ਼ 'ਚ ਬੋਲਿਓ। ਅਤੇ ਹਾਂਜੀ, ਇੱਕ ਆਪਾਂ ਤੁਹਾਨੂੰ ਬੋਡੀ ਸਰਵਿਸ ਪੰਜ ਜੂਸ ਦਿੱਤੇ ਸੀ, ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਜੀ?
ਪਹਿਲਾਂ ਜੀ ਇੱਕ ਤਾਂ ਮਤਲਬ ਕਬਜ਼ ਰਹਿੰਦੀ ਸੀਗੀ।
ਠੀਕ ਹੈ ਜੀ।
ਕਬਜ਼, ਸੁਸਤੀ ਰਹਿਣੀ, ਕੰਮ ਨੂੰ ਜੀਅ ਨਾ ਕਰਨਾ।
ਠੀਕ ਹੈ ਜੀ।
ਅਤੇ ਸਰੀਰ 'ਚ ਮਾੜਾ ਮੋਟਾ ਮਤਲਬ ਅੰਗ ਪੈਰ ਦੁਖਦੇ ਰਹਿਣੇ। ਇਹ ਪ੍ਰੋਬਲਮ ਸੀਗੀ।
ਠੀਕ ਹੈ ਜੀ। ਇਹ ਕਬਜ਼ ਦੀ ਪ੍ਰੋਬਲਮ ਕਿੰਨੇ ਟਾਈਮ ਤੋਂ ਜੀ ਤੁਹਾਨੂੰ?
ਇਹ ਅਸਲ ਜਦੋਂ ਸੁਰਤ ਸਿੰਘ ਸ਼ੁਰੂ ਤੋਂ ਹੀ, ਅਸਲ ਵਿੱਚ ਸ਼ੁਰੂ ਤੋਂ ਹੀ ਹੈ ਜੀ ਇਹ।
ਅੱਛਾ, ਬਚਪਨ ਤੋਂ ਹੀ ਤੁਹਾਨੂੰ ਹੈਗੀ ਹੈ?
ਹਾਂ, ਬਚਪਨ ਦੀ ਮੰਨ ਲਓ ਬਸ ਇਹ ਚੀਜ਼ ਹੈ।
ਠੀਕ ਆ। ਇਹ ਤੁਹਾਨੂੰ ਜਿਵੇਂ ਕੋਈ ਮੈਡੀਸਨ ਵਗੈਰਾ ਵੀ ਲੈਂਦੇ ਸੀਗੇ ਤੁਸੀਂ ਕਬਜ਼ ਵਾਸਤੇ ਜਾਂ ਪ੍ਰੋਬਲਮ ਵਾਸਤੇ?
ਹਾਂ, ਡਾਕਟਰ ਕੋਲ ਜਾ ਕੇ ਫਿਰ ਉਹਨੇ ਗੋਲੀ ਦੇ ਦੇਣੀ ਇੱਕ।
ਠੀਕ ਹੈ ਜੀ।
ਅਤੇ ਗੋਲੀ ਕਈ ਦਫਾ ਲੈਣੀ ਪੈਂਦੀ, ਫਿਰ ਉਹ ਫਿਰ ਠੀਕ ਰਹਿੰਦੀ ਸੀ।
ਠੀਕ ਹੈ।
ਫਿਰ ਹੋ ਜਾਂਦੀ ਸੀ ਮਤਲਬ, ਫਿਰ ਗੋਲੀ ਲੈਂਦੇ ਸੀਗੇ।
ਠੀਕ ਹੈ ਜੀ।
ਹਾਂਜੀ।
ਜਾਣੀ ਕਿ ਹੌਲੀ ਹੌਲੀ ਤੁਹਾਨੂੰ ਪ੍ਰੋਬਲਮ ਆ ਗਈ, ਜਿਵੇਂ ਪਏ ਰਹਿਣਾ, ਸੁਸਤੀ, ਕੰਮ ਨੂੰ ਜੀ ਨਾ ਕਰਨਾ, ਇੱਦਾਂ ਦੀਆਂ ਪ੍ਰੋਬਲਮ?
ਹਾਂਜੀ, ਕੰਮ ਨੂੰ ਬਿਲਕੁਲ ਜੀਅ ਨਹੀਂ ਕਰਦਾ ਸੀਗਾ।
ਠੀਕ ਹੈ ਜੀ।
ਅਤੇ ਪਏ ਰਹਿਣਾ, ਮਤਲਬ ਉਹ ਨਹੀਂ ਸੀ, ਕਿਤੇ ਜਾਣ ਆਉਣ ਨੂੰ ਜੀਅ ਨਾ ਕਰਨਾ।
ਠੀਕ ਹੈ ਜੀ।
ਅਤੇ ਘਰਦਿਆਂ ਕਿਤੇ ਜਾਣਾ ਵੀ ਜਾਂ ਸ਼ਹਿਰ ਜਾਣਾ, ਕਿਤੇ ਜਾਣਾ, ਬਸ ਤੁਰਨ ਨੂੰ ਜੀਅ ਨਾ ਕਰਨਾ।
ਠੀਕ ਹੈ। ਠੀਕ ਹੈ ਜੀ।
ਇਹ ਕਹਿੰਦੇ ਬਸ ਨਹੀਂ ਕੋਈ ਗੱਲ।
ਜਿਵੇਂ ਤੁਸੀਂ ਆਪਣਾ ਪੰਜ ਜੂਸ ਵਰਤਿਆ, ਬੋਡੀ ਸਰਵਿਸ ਵਰਤਿਆ, ਇਹਦੇ ਨਾਲ ਕੀ ਫਰਕ ਪਿਆ ਜੀ ਤੁਹਾਨੂੰ?
ਇਹਦੇ ਨਾਲ ਇੱਕ ਤਾਂ ਮੇਰੇ ਸਰੀਰ 'ਚ ਮੈਂ ਚੁਸਤੀ ਆ ਗਈ।
ਠੀਕ ਹੈ ਜੀ।
ਸੁਸਤਪਣ ਚੱਕਿਆ ਗਿਆ, ਜਿਹੜੀ ਸੁਸਤੀ ਉਹ ਚੱਕੀ ਗਈ। ਅਤੇ ਕਬਜ਼ ਸੀ ਉਹ ਖਤਮ ਹੋ ਗਈ ਮਤਲਬ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਿਹੜੇ ਦਰਦ ਦੁਰਦ ਸੀ ਹੁੰਦੇ ਮਤਲਬ ਉਹ ਬਿਲਕੁਲ ਮਤਲਬ ਹਟ ਗਏ ਉਹ।
ਠੀਕ, ਜਿਵੇਂ ਤੁਸੀਂ ਕਹਿੰਦੇ ਸੀ ਸਾਡਾ ਕੰਮ ਨੂੰ ਜੀਅ ਨਹੀਂ ਕਰਦੀ, ਹੁਣ ਕਿਵੇਂ ਹੈ ਜੀ ਸਥਿਤੀ?
ਇਹ ਕੰਮ ਨੂੰ ਹੁਣ ਕੋਈ ਪਰਵਾਹ ਨਹੀਂ, ਹੁਣ ਤਾਂ ਮਤਲਬ ਉਹ ਆ। ਹੁਣ
ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹੁਣ ਯੂਜ਼ ਕੀਤੇ ਨੂੰ ਇਹ?
ਇਹ ਜੀ 2-2.5 ਸਾਲ ਨੂੰ ਹੋ ਗਏ ਜੀ ਇਹ।
2.5 ਸਾਲ ਹੋ ਗਏ ਯੂਜ਼। ਇਹ ਕਈ ਪਰਿਵਾਰ ਕਹਿ ਦਿੰਦੇ ਆ ਵੀ ਵਰਤਣ ਤੋਂ ਬਾਅਦ ਉਵੇਂ ਫੇਰ ਸਰੀਰ ਹੋ ਜਾਂਦਾ, ਤੁਹਾਡਾ ਕੀ ਕਹਿਣਾ ਜੀ ਇਹਦੇ 'ਤੇ?
ਹਾਂਜੀ, ਹੁਣ ਨਹੀਂ ਜੀ, ਆਪਾਂ ਨੂੰ ਕੋਈ ਫਰਕ ਨਹੀਂ, ਆਪਾਂ ਸਹੀ ਹੈ ਜੀ।
ਅੱਛਾ, ਸਹੀ ਹੈ।
ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਪਰਿਵਾਰਾਂ ਨੂੰ, ਜਿਹੜੇ ਪਰਿਵਾਰ ਸੋਚਦੇ ਆ ਇਹ ਚੀਜ਼ਾਂ 'ਤੇ ਗੱਲਬਾਤ ਕਰਦੇ ਆ, ਤੁਹਾਡੀ ਵੀਡੀਓ ਸੁਣਨਗੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਹਾਂਜੀ। ਨਹੀਂ, ਇਹ ਬੋਡੀ ਸਰਵਿਸ ਬਹੁਤ ਵਧੀਆ ਚੀਜ਼ ਹੈ ਜੀ ਇਹ। ਹਰ ਬੰਦੇ ਨੂੰ ਪੀਣਾ ਚਾਹੀਦਾ ਵੈਸੇ, ਮਤਲਬ ਜਿਵੇਂ ਬਿਮਾਰੀ ਹੈਗੀ ਨਾ ਹੈਗੀ, ਇਹ ਸਰਵਿਸ ਆ ਜੀ ਇੱਕ ਤਾਂ ਸਰੀਰ ਦੀ, ਆਪਣੀ ਸਰਵਿਸ ਹੀ ਕਰਦਾ ਇੱਕ ਤਰ੍ਹਾਂ ਦੀ ਇਹ।
ਠੀਕ ਹੈ। ਠੀਕ ਹੈ। ਠੀਕ ਹੈ।
ਅਤੇ ਬਾਕੀ ਇਹਦੇ ਕੋਈ ਇਹੋ ਜਿਹਾ ਕੋਈ ਨੁਕਸ ਨਹੀਂ ਹੈਗਾ, ਬਹੁਤ ਵਧੀਆ ਚੀਜ਼ ਆ, ਆਪਾਂ ਨੂੰ ਬਹੁਤ ਮਤਲਬ ਇਹਦਾ ਮਿਲਿਆ ਜੀ ਉਹ ਬੈਨੀਫਿਟ।
ਠੀਕ ਹੈ, ਠੀਕ।
ਬਹੁਤ ਵਧੀਆ ਚੀਜ਼ ਹੈ ਜੀ, ਹਰ ਬੰਦੇ ਨੂੰ ਪੀਣੀ ਚਾਹੀਦੀ ਹੈ।
ਹਾਂ, ਲੱਗਦਾ ਜੀ ਤੁਹਾਨੂੰ ਵੀ ਸਰਵਿਸ ਹੋ ਕੇ ਨਵਾਂ ਇੰਜਨ ਹੋ ਗਿਆ, ਹੁਣ ਪਹਿਲਾਂ ਨਾਲੋਂ ਜ਼ਿੰਦਗੀ ਬਦਲ ਗਈ?
ਜਮਾਂ ਜਮਾਂ ਜੀ, ਉਹੀ ਦਾਣੇ 'ਤੇ ਆ ਗਏ ਜੀ। ਸਹੀ ਹੋ ਗਿਆ ਜੀ, ਹਾਂਜੀ ਬਿਲਕੁਲ ਸਹੀ।
ਲਾਣੇ 'ਤੇ ਆ ਗਿਆ ਜੀ। ਹਾਂ, ਪੂਰੀ ਟੱਚ ਚੱਕਦਾ ਜੀ।
ਹਾਂਜੀ, ਪੂਰੀ ਉਹ ਹੈ ਜੀ, ਕੋਈ ਪ੍ਰੋਬਲਮ।
ਪਹਿਲਾਂ ਧੱਕਾ ਸਟਾਰਟ ਤੀ, ਹੁਣ ਹੋ ਗਏ ਸੈਲਫ ਸਟਾਰਟ ਜੀ?
ਜਮਾਂ ਜਮਾਂ ਜੀ, ਸਿਰਫ ਹੱਥ ਲਾਉਣ ਦਿੰਦਾ, ਪਹਿਲੀ ਭੱਜ ਲੈਂਦਾ।
ਠੀਕ ਆ ਜੀ, ਓਕੇ, Thank you, ਧੰਨਵਾਦ ਜੀ।
ਹਾਂਜੀ। ਹਾਂਜੀ।